Punjab ਦੇ ਵਿੱਚ ਇਸ ਸਾਲ ਹੜ੍ਹਾਂ ਨੇ ਕਾਫੀ ਨੁਕਸਾਨ ਕੀਤਾ ਹੈ। ਜਾਨੀ ਨੁਕਸਾਨ ਦੇ ਨਾਲ-ਨਾਲ ਕਾਫੀ ਮਾਲੀ ਨੁਕਸਾਨ ਵੀ ਹੋਇਆ, ਜਿਸ ਦੀ ਭਰਪਾਈ ਹੁਣ ਤੱਕ ਵੀ punjab ਦੇ ਲੋਕਾਂ ਤੋਂ ਨਹੀਂ ਹੋ ਸਕੀ। ਪਰ ਇੱਕ ਤੋਂ ਬਾਅਦ ਇੱਕ ਕੋਈ ਵੱਡੀ ਸ਼ਖਸੀਅਤ ਜਾਂ ਸੁਸਾਇਟੀ ਇਹਨਾਂ ਦੀ ਮਦਦ ਦੇ ਲਈ ਅੱਗੇ ਆ ਰਹੀ ਹੈ। ਹੁਣ ਇਸੇ ਕੜੀ ਦੇ ਵਿੱਚ ਜੁੜ ਚੁੱਕਿਆ ਹੈ Gulshan Radio, ਜਿਹੜਾ ਕਿ ਵਿਦੇਸ਼ ਦੇ ਵਿੱਚ ਚੱਲਦਾ ਹੈ, ਪਰ ਉਹ punjab ਦੇ ਨਾਲ ਜੁੜੇ ਹੋਏ ਨੇ, ਜਿਸ ਦੇ ਕਾਰਨ ਉਹਨਾਂ ਦੇ ਵੱਲੋਂ ਅੱਜ punjab ਦੇ ਲੋਕਾਂ ਦੀ ਮਦਦ ਦੇ ਲਈ ਹੱਥ ਅੱਗੇ ਵਧਾਇਆ ਗਿਆ। Punjab ਦੇ ਕਈ ਅਜਿਹੇ ਸਕੂਲਾਂ ਦੇ ਵਿੱਚੋਂ ਪਹੁੰਚੇ ਜਿਹੜੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਸਨ। ਇਹਨਾਂ ਸਕੂਲਾਂ ਦੇ ਵਿੱਚ ਉਹਨਾਂ ਵੱਲੋਂ ਯੂਨੀਫਾਰਮਸ ਅਤੇ ਹੋਰ ਵੀ ਲੋੜੀਂਦਾ ਸਮਾਨ ਬੱਚਿਆਂ ਨੂੰ ਵੰਡਿਆ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੇਲੇ ਅਸੀਂ ਐਲੀਮੈਂਟਰੀ ਸਰਕਾਰੀ ਸਕੂਲ ਸੰਘਵਾਂ ਵਿਖੇ ਖੜੇ ਹਾਂ, ਜਿੱਥੇ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਹੜ੍ਹਾਂ ਨੇ ਬਹੁਤ ਮਾਰ ਮਾਰੀ ਆ। ਅਸੀਂ ਸੋਚਦੇ ਹਾਂ ਕਿ ਸਭ ਤੋਂ ਪਹਿਲਾਂ ਐਜੂਕੇਸ਼ਨ ਸਾਡੀ ਸਕੂਲ ਦੀ ਜਿਹੜੀ ਸਥਿਤੀ ਆ ਸਟਰੋਂਗ ਹੋਣੀ ਚਾਹੀਦੀ ਆ। ਬੱਚਿਆਂ ਕੋਲ ਮੌਸਮ ਦੇ ਮੁਤਾਬਕ ਯੂਨੀਫਾਰਮ ਦਾ ਹੋਣਾ ਬਹੁਤ ਜ਼ਰੂਰੀ ਆ। Gulshan Radio Wolverhampton ਵਾਲਿਆਂ ਨੇ, ਸਾਰੀਆਂ ਜਿਹੜੇ ਲਿਸਨਰਸ ਆ, ਇਹਨਾਂ ਨੇ ਥੋੜ੍ਹਾ ਜਿਹਾ ਉਪਰਾਲਾ ਕੀਤਾ। ਇਹ ਕੁਝ ਵੀ ਨਹੀਂ ਆ ਕਿ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਕੇ ਅਸੀਂ ਇਸ ਇਸ ਸਕੂਲ ਨੂੰ, ਸਾਡੀ ਸਾਰੀ ਟੀਮ, ਇਹਨਾਂ ਨੇ ਬਹੁਤ ਸਾਰਾ ਇੰਤਜ਼ਾਮ ਕੀਤਾ। ਸਰਪੰਚ ਸਾਹਿਬ ਇੱਥੇ ਨੇ, ਟੀਚਰ ਸਾਹਿਬਾਨ ਇੱਥੇ ਨੇ, ਹੋਰ ਸਾਰੀ ਟੀਮ ਆ। ਇਹਨਾਂ ਨੇ ਬਹੁਤ ਸਾਰੀ ਮਿਹਨਤ ਕਰਕੇ ਥੋੜ੍ਹੇ ਜਿਹੇ ਤਿਲ ਫੁੱਲ ਇਕੱਠੇ ਕਰਕੇ ਬੱਚਿਆਂ ਨੂੰ ਯੂਨੀਫਾਰਮ ਤੇ ਗਰਮੀਆਂ ਦੇ ਲਈ ਪੱਖੇ ਦੇਣਾ ਚਾਹੁੰਦੇ ਆ, ਤਾਂ ਕਿ ਬੱਚਿਆਂ ਨੂੰ ਪੜ੍ਹਾਈ ਵਿੱਚ ਕੋਈ ਦਿੱਕਤ ਨਾ ਆਵੇ। ਇਹ ਆਪਣੇ ਸੁਪਨੇ ਆਪਣੇ ਤੋਂ ਵੱਡੇ ਦੇਖਣ ਤੇ ਉਹਨਾਂ ਨੂੰ ਪੂਰਾ ਕਰਨ ਲਈ ਕੁਝ ਉਪਰਾਲਾ ਕਰਨ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਾ ਆਵੇ। ਸੋ ਮੈਂ ਚਾਹੁੰਦੀ ਹਾਂ ਕਿ ਸਾਨੂੰ ਸਭ ਨੂੰ ਇਹਨਾਂ ਦੀ ਜ਼ਰੂਰ ਮਦਦ ਕਰਨੀ ਚਾਹੀਦੀ ਹੈ। ਧੰਨਵਾਦ ਸਰਪੰਚ ਸਾਹਿਬ, ਤੁਸੀਂ ਸਾਡੇ ਨਾਲ ਖੜੇ ਆ। ਧੰਨਵਾਦ ਮਾਸਟਰ ਜੀ, ਧੰਨਵਾਦ ਸਾਰੀ ਟੀਮ ਦਾ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਇਹਨਾਂ ਦਾ। ਇਹ ਆਏ ਆ ਸਾਡੇ ਕੋਲ ਭੈਣ ਜੀ ਇੰਗਲੈਂਡ ਤੋਂ, ਤੇ ਜੋ ਇਹਨਾਂ ਉਪਰਾਲਾ ਕੀਤਾ ਵਾ, ਜੋ ਹੜ੍ਹਾਂ ਦੀ ਮਾਰ ਕਰਕੇ ਬੜਾ ਨੁਕਸਾਨ ਹੋਇਆ ਵਾ ਕਿਸਾਨ ਵੀਰਾਂ ਦਾ, ਸਾਰੇ ਭਰਾਵਾਂ ਦਾ, ਜੋ ਵੀ ਛੋਟਾ ਜਿਹਾ ਉਪਰਾਲਾ ਕੀਤਾ ਇਹਨਾਂ ਬੱਚੇ ਐਜੂਕੇਸ਼ਨ ਵਾਸਤੇ ਵਰਦੀਆਂ, ਪੱਖੇ, ਹੋਰ ਵੀ ਜੋ ਸਹੂਲਤਾਂ ਦੇਣੀ ਚਾਹੁੰਦੇ ਸੀ ਉਹ ਦਿੱਤੀ ਆ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇੱਥੇ ਆਉਣ ਤੇ, ਤੇ ਧੰਨਵਾਦ ਕਰਦਾ ਸਾਰੀ ਟੀਮ ਦਾ ਜੀ। ਧੰਨਵਾਦ।
ਇੱਦਾਂ ਹੈ ਜੀ, Gulshan Radio ਜੋ ਵੋਲਵਰਹੈਂਪਟਨ ਇੰਗਲੈਂਡ ਵਿੱਚ ਚੱਲਦਾ ਹੈ, ਇੱਕ ਸੌ ਛੇ ਪੁਆਇੰਟ ਨੌਂ ਐਫ ਐਮ ਤੇ ਤੁਸੀਂ ਵੀ ਸੁਣ ਸਕਦੇ ਆ। ਇਹਦੇ ਵਿੱਚ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਯੋਗਦਾਨ ਪਾ ਕੇ ਉਪਰਾਲਾ ਕੀਤਾ। ਬੇਸ਼ੱਕ ਇਹ ਛੋਟਾ ਜਿਹਾ ਉਪਰਾਲਾ ਸੀ, ਪਰ ਇਸ ਛੋਟੇ ਉਪਰਾਲੇ ਦੇ ਨਾਲ ਬੱਚਿਆਂ ਦੇ ਚਿਹਰੇ ਤੇ ਜੋ ਖੁਸ਼ੀ ਨਜ਼ਰ ਆਈ ਆ, ਕਿਉਂਕਿ ਇਹਨਾਂ ਦੀ ਐਜੂਕੇਸ਼ਨ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਆ। ਇਹੀ ਸਾਡਾ ਭਵਿੱਖ ਨੇ, ਇਹੀ ਸਾਨੂੰ ਸਾਂਭਣਗੇ। ਸੋ ਇਹਨਾਂ ਦੀ ਐਜੂਕੇਸ਼ਨ ਤੇ ਧਿਆਨ ਦਿੰਦੇ ਹੋਏ ਅਸੀਂ ਕੋਸ਼ਿਸ਼ ਕੀਤੀ ਕਿ ਬੱਚਿਆਂ ਨੂੰ ਯੂਨੀਫਾਰਮ ਤੇ ਬਹੁਤ ਹੀ ਨੁਕਸਾਨ ਹੋਇਆ ਹੜ੍ਹਾਂ ਦਾ। ਮੈਂ ਰਸਤੇ 'ਚ ਦੇਖ ਕੇ ਆਉਂਦੀ ਸੀ ਕਿ ਜਿਹੜੇ ਖੇਤ ਆ ਬਿਲਕੁਲ ਰੇਤ ਦੇ ਖੇਤ ਬਣ ਗਏ, ਕਿਤੇ ਫਸਲ ਦਾ ਨਾਮ ਨਿਸ਼ਾਨ ਨਹੀਂ। ਕਿਹੜੇ ਵੇਲੇ ਉਹ ਰੇਤਾ ਚੱਕਣਗੇ, ਫਸਲਾਂ ਮੁੜ ਕੇ ਉੱਗਣਗੀਆਂ ਤੇ ਮੁੜ ਕੇ punjab ਸਾਡਾ ਬਹਾਲ ਹੋਊਗਾ। ਥੋੜ੍ਹਾ ਥੋੜ੍ਹਾ ਉਪਰਾਲਾ ਕਰਨ ਦੇ ਨਾਲ Gulshan Radio ਦੇ ਸਾਰੇ ਜਿਹੜੇ ਸਰੋਤੇ ਆ, ਸਾਡੇ ਲਿਸਨਰਸ ਆ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਬੇਸ਼ੱਕ ਇਹ ਇੰਗਲੈਂਡ ਵਿੱਚ ਚੱਲਦਾ, ਪਰ punjab ਵਿੱਚ ਇਹਨਾਂ ਦੀ ਰੂਹ ਵਸਦੀ ਆ ਵਲੈਤੀਆਂ ਦੀ। ਸੋ ਉਹਨਾਂ ਨੇ ਇਹਨਾਂ ਨੂੰ ਥੋੜ੍ਹੇ ਥੋੜ੍ਹੇ ਕੰਬਲ ਜਾਂ ਜੋ ਵੀ ਘਰੇਲੂ ਕਿੱਟਾਂ ਦੇਣ ਦੀ ਕੋਸ਼ਿਸ਼ ਕੀਤੀ ਆ, ਜ਼ਰੂਰ ਵੰਡਾਂਗੇ। ਅਤੇ ਉਹਨਾਂ ਨੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰੀ ਟੀਮ ਦਾ, ਜਿਹੜੇ ਇੱਥੇ ਇਹਨਾਂ ਨੇ ਪਿੱਛੇ ਸਾਡੀ ਟੀਮ ਗਰੋਵਰ ਜੀ, ਕਮਲਜੀਤ ਸਿੰਘ, ਮਨਮੋਹਨ ਸਿੰਘ ਜੀ, ਇਹਨਾਂ ਸਾਰਿਆਂ ਨੇ ਬਹੁਤ ਸਾਡੀ ਮਦਦ ਕੀਤੀ, ਕਿਉਂਕਿ ਅਸੀਂ ਉੱਥੇ ਬੈਠੇ ਕੁਛ ਨਹੀਂ ਕਰ ਸਕਦੇ ਤੁਹਾਡੇ ਸਾਰਿਆਂ ਦੇ ਸਹਿਯੋਗ ਬਿਨਾਂ। ਸੋ ਸਾਡੇ ਜਿਹੜੇ ਲਿਸਨਰਸ ਆ, ਉਹਨਾਂ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ। ਦੇਖੋ, ਅਸੀਂ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੇ ਆਪਾਂ ਜ਼ੀਰੋ ਤੋਂ ਘਰ ਸ਼ੁਰੂ ਕਰਨਾ ਹੋਵੇ, ਸਾਨੂੰ ਕਿਹੜੀ ਚੀਜ਼ ਦੀ ਲੋੜ ਆ? ਸਾਨੂੰ ਹਰ ਇੱਕ ਚੀਜ਼ ਦੀ ਲੋੜ ਆ। ਸਵੇਰੇ ਉੱਠਦੇ ਹਾਂ, ਸਾਨੂੰ ਟੁੱਥਪੇਸਟ, ਬਰੱਸ਼ ਤੋਂ ਲੈ ਕੇ ਰਾਤ ਤੱਕ ਬੱਚਿਆਂ ਨੂੰ, ਘਰਦਿਆਂ ਨੂੰ, ਘਰ ਦੀਆਂ ਔਰਤਾਂ ਨੂੰ ਘਰੇਲੂ ਚੀਜ਼ਾਂ ਦੀ ਬਹੁਤ ਲੋੜ ਆ। ਖੇਤ ਆ ਸਾਡੇ, ਖੇਤ ਖਲਿਆਣ ਆ, ਜੇ ਇਹਨਾਂ 'ਚ ਕੁਛ ਉੱਗੂਗਾ ਨਹੀਂ ਤੇ ਅਸੀਂ ਕਿੱਦਾਂ ਆਪਣੇ ਘਰ ਚਲਾਵਾਂਗੇ? ਸਾਡੇ ਬਹੁਤ ਸਾਰੇ ਘਰ ਪਰਿਵਾਰ ਆ ਜਿਹੜੇ ਸਿਰਫ ਖੇਤੀਬਾੜੀ 'ਤੇ ਨਿਰਭਰ ਆ। ਸੋ ਇਹਨਾਂ ਦੇ ਲਈ ਸਾਨੂੰ ਥੋੜ੍ਹਾ ਥੋੜ੍ਹਾ ਉਪਰਾਲਾ ਕਰਨਾ ਚਾਹੀਦਾ ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਜੀ। ਸਾਨੂੰ ਪੂਰੀ ਹਮਦਰਦੀ ਆ ਉਹਨਾਂ ਤੱਕ ਵੀ, ਪਰ ਜਿੱਥੋਂ ਤੱਕ ਸਾਡੀ ਪਹੁੰਚ ਹੋਊਗੀ, ਅਸੀਂ ਜਾਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹੂੰਗੀ ਕਿ ਤੁਸੀਂ ਆਪਣਾ ਖਰਚਾ, ਜਿਹੜਾ ਤੁਹਾਡੀ ਸਹੂਲਤਾਂ ਦਾ ਖਰਚਾ, ਲਗਜ਼ਰੀ ਲਾਈਫ ਦਾ ਖਰਚਾ ਆ, ਜੇ ਉਹ ਤੁਸੀਂ ਇੱਕ ਦਿਨ ਦਾ ਵੀ ਘਟਾ ਲਓ ਤੇ ਉਹਦੇ ਜਿੰਨੇ ਵੀ ਪੈਸੇ ਬਣਦੇ ਆ, ਤੁਸੀਂ ਇੱਕ ਪਰਿਵਾਰ ਦੀ ਮਦਦ ਕਰ ਸਕਦੇ ਹੋ। ਐਟਲੀਸਟ ਉਹਨਾਂ ਨੂੰ ਇੱਕ ਦਿਨ ਦਾ ਖਾਣਾ ਚੰਗੀ ਤਰ੍ਹਾਂ ਮਿਲ ਸਕੂ।
ਵੇਖੋ ਜੀ, ਗੱਲ ਇੱਦਾਂ ਵੀ ਕਿ ਗੁਲਸ਼ਨ ਢੀਂਗਰਾ ਜੀ ਨਾਲ ਮੇਰੀ ਬਹੁਤ ਪੁਰਾਣੀ ਦੋਸਤੀ ਆ, ਮੇਰੀ ਭਰਾਵਾਂ ਵਾਲੀ ਸਾਂਝ ਆ। ਉਹਨਾਂ ਨੇ ਮੇਰੇ ਨਾਲ ਇਹ ਗੱਲ ਕੀਤੀ ਸੀ ਕਿ ਤੁਸੀਂ ਆਪਣੇ ਇਲਾਕੇ ਦੇ ਵਿੱਚ ਜਿੱਥੇ ਵੀ ਤੁਹਾਨੂੰ ਲੱਗਦਾ ਹੈ ਦੌਰਾ ਕਰਕੇ ਆਓ ਤੇ ਮੈਨੂੰ ਦੱਸੋ ਕਿ ਉਹਨਾਂ ਪਿੰਡਾਂ ਦਾ ਕੀ ਹਾਲ ਹੈ, ਆਪਾਂ ਕੀ ਮਦਦ ਕਰ ਸਕਦੇ ਹਾਂ। ਤੇ ਫਿਰ ਮੈਂ, ਮੇਰੇ ਨਾਲ ਮੇਰੇ ਵੱਡੇ ਵੀਰ ਜੀ ਬਲਵਿੰਦਰ ਸਿੰਘ ਤੇ ਇੱਥੋਂ ਦੇ ਟੀਚਰ ਵਿਕਰਮ ਪ੍ਰਤਾਪ ਸਿੰਘ ਤੇ ਸਾਡੇ ਭਰਜਾਈ ਜੀ ਸੁਖਬੀਰ ਜੀ, ਅਸੀਂ ਉਹਨਾਂ ਨੂੰ ਨਾਲ ਲੈ ਕੇ ਇੱਕ ਮਹੀਨਾ ਪਹਿਲੋਂ ਇੱਥੇ ਸਾਰਾ ਕੁਝ ਵੇਖ ਕੇ ਗਏ ਸੀ। ਉਦੋਂ ਹ- ਹਾਲਤ ਜਿਹੜੀ ਥੋੜ੍ਹੀ ਜਿਹੀ ਬਦਤਰ ਸੀ, ਪਾਣੀ ਕਾਫੀ ਇੱਥੇ ਖੜ੍ਹਾ ਸੀ, ਝੋਨਾ ਜਿਹੜਾ ਵਾ ਉਹ ਤਾਂ ਬਿਲਕੁਲ ਐ ਜ਼ਮੀਨ ਤੇ ਲੰਮਾ ਪਿਆ ਸੜਿਆ ਵੜਿਆ ਸੀ। ਤੇ ਫਿਰ ਅਸੀਂ ਸਾਰੀ ਰਿਪੋਰਟ ਉਹ ਭਾਜੀ ਨੂੰ ਉੱਥੇ ਦੱਸੀ ਸੀ ਤੇ ਫਿਰ ਉਹਨਾਂ ਨੇ ਕਿਹਾ ਵੀ ਆਪਾਂ ਲੋੜ ਅਨੁਸਾਰ ਜਿੰਨਾ ਵੀ ਹੋ ਸਕਦਾ ਹੈ ਅਸੀਂ ਆਪਣੀ ਟੀਮ ਵੱਲੋਂ ਕਰਾਂਗੇ। ਤੇ ਬਾਕੀ ਮੈਂ ਤੇ ਇਹੀ ਕਹਾਂਗਾ ਕਿ ਪੂਰੀ ਤਾਂ ਉਸ ਪਰਮਾਤਮਾ ਦੇ ਦਿੱਤਿਆਂ ਹੀ ਪੈਣੀ ਹੈ, ਤੇ ਫਿਰ ਵੀ ਇਨਸਾਨ ਦਾ ਇਹ ਇੱਕ ਹੀਲਾ ਵਸੀਲਾ ਹੈ ਜੋ Gulshan Radio ਵੱਲੋਂ ਇਹ ਕੀਤਾ ਗਿਆ ਹੈ। ਤੇ ਮੈਂ ਆਪਣੇ ਇਹਨਾਂ ਭੈਣਾਂ ਭਰਾਵਾਂ ਵੱਲੋਂ ਇਸ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਅੱਜ ਕਿੰਨੇ ਸਕੂਲਾਂ ਦੇ ਵਿੱਚ ਜਾ ਕੇ ਹੋ ਤੇ ਕਿੰਨੇ ਪਿੰਡਾਂ ਦੇ ਵਿੱਚ ਜਾ ਕੇ?
ਅੱਜ ਸਰ ਅਸੀਂ ਦੋ ਸਕੂਲਾਂ 'ਚੋਂ ਜਾ ਕੇ ਆਏ ਹਾਂ। ਪਹਿਲੋਂ ਅਸੀਂ ਜਦੋਂ ਝਬਾਲ ਤੋਂ ਚੱਲੇ ਸੀ, ਪਹਿਲੋਂ ਗਏ ਸੀ ਸੰਗਵਾ ਸਕੂਲ ਦੇ ਵਿੱਚ। ਸੰਗਵਾ ਸਕੂਲ ਦੇ ਵਿੱਚ ਇਹਨਾਂ ਨਿਆਣਿਆਂ ਨੂੰ, ਜੋ ਬੱਚਿਆਂ ਨੂੰ ਯੂਨੀਫਾਰਮ ਦੇਣ ਤੋਂ ਬਾਅਦ ਅਸੀਂ ਉੱਥੇ ਚਾਰ ਪੱਖੇ ਜੋ ਕਿ ਉਹਨਾਂ ਦੀ ਜ਼ਰੂਰਤ ਸੀ ਉਹ ਦੇ ਕੇ ਆਏ ਹਾਂ। ਤੇ ਹੁਣ ਇਸ ਸਕੂਲ ਨੂੰ ਇੱਥੇ ਪਾਣੀ ਵਾਸਤੇ ਜਿਹੜਾ ਉਹ ਪਾਣੀ ਨਹੀਂ ਸੀ, ਉਹ ਆਰ ਓ ਜਿਹਾ ਉਹ ਅਸੀਂ ਇਹ ਮੁਹੱਈਆ ਕੀਤਾ ਜੀ, ਉਹ ਦੇ ਕੇ ਜਾਂਦੇ ਆ। ਵੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਪਹਿਲੀ ਗੱਲ ਤਾਂ ਇਹ ਆ ਕਿ ਜਿੰਨੀ ਐਨ ਆਰ ਆਈ ਵੀਰ ਸਾਡੀ ਮਦਦ ਕਰਦੇ ਆ ਨਾ, ਮੈਂ ਤਾਂ ਕਹਿੰਦਾ ਵਾਂ ਵੀ ਉਹ ਜਿਹੜੇ ਵੀ ਹਿਸਾਬ ਨਾਲ ਸਾਡੇ ਇਲਾਕਿਆਂ ਵਿੱਚ ਉਹ ਪਹੁੰਚਾਉਂਦੇ ਆ, ਉਹ ਸਹੀ ਥਾਂ ਸਹੀ ਜਗ੍ਹਾ ਜਾਣੀ ਚਾਹੀਦੀ ਆ। ਕਈ ਥਾਈਂ ਉਹ ਨਹੀਂ ਵੀ ਗਈ।
ਉਹ ਕੁਛ ਵੀ ਲਾ ਲਓ ਜਾਂ ਸਾਡੇ ਪਿੰਡਾਂ ਦੀਆਂ ਧੜੇਬੰਦੀਆਂ ਲਾ ਲਓ ਜਾਂ ਕੁਛ ਵੀ, ਤੋ ਮੈਂ ਤਾਂ ਇਹ ਕਹਾਂਗਾ ਕਿ ਪਰਮਾਤਮਾ ਦੀ ਇਹ ਜਿਹੜੀ ਮਾਰ ਆ, ਇਹ ਕਿਸੇ ਨੂੰ ਪੁੱਛ ਕੇ ਤੇ ਪੈਣੀ ਨਹੀਂ ਆ, ਤੇ ਜੋ ਉਹਨੇ ਕਰਨਾ ਪਰਮਾਤਮਾ ਨੇ ਕਰਨਾ। ਫਿਰ ਵੀ ਇਨਸਾਨੀਅਤ ਦੇ ਨਾਤੇ ਸਾਨੂੰ ਸਾਰਿਆਂ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਜੀ।
ਹਾਂਜੀ ਸਰ। ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਜੀ ਵਰਿੰਦਰ ਪ੍ਰਤਾਪ ਸਿੰਘ ਹੈ ਜੀ, ਪਿੰਡ ਸਭਰਾ ਜੀ ਮੇਰਾ।
ਹਾਂਜੀ ਹਾਂਜੀ, ਅੱਜ ਤੁਸੀਂ
ਸਰ, ਅਸੀਂ ਤਾਂ ਬਹੁਤ ਧੰਨਵਾਦ ਕਰਦੇ ਜੀ ਗੁਲਸ਼ਨ ਟੀਵੀ ਵਾਲਿਆਂ ਦਾ, ਜਿਨ੍ਹਾਂ ਨੇ ਇਹ ਜ਼ਮੀਨੀ ਪੱਧਰ ਤੇ ਆ ਕੇ ਲੋਕਾਂ ਦੀ ਮਦਦ ਕੀਤੀ ਆ। ਉਹਨਾਂ ਨੇ ਵੇਖਿਆ ਵੀ ਨਿੱਕੇ ਨਿੱਕੇ ਬੱਚੇ ਆ, ਵੀ ਇਹਨਾਂ ਨੂੰ ਯੂਨੀਫਾਰਮ ਦੀ ਲੋੜ ਆ। ਇੱਥੇ ਪਾਣੀ ਬਹੁਤ ਮਾੜਾ ਸੀ, ਆਰ ਓ ਦਿੱਤਾ ਜੀ ਇੱਕ। ਅਸੀਂ ਬਹੁਤ ਧੰਨਵਾਦ ਕਰਦੇ ਹਾਂ।
ਅ, ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ ਤੇ ਮੈਂ ਸਕੂਲ ਦਾ ਇੰਚਾਰਜ ਹਾਂ ਜੀ।
ਹਾਂਜੀ।
ਜਿਹੜੀ ਅੱਜ ਟੀਮ ਆਈ ਗੁਲਸ਼ਨ ਟੀਵੀ ਵੱਲੋਂ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੜ੍ਹਾਂ ਕਾਰਨ ਪਾਣੀ ਜ਼ਹਿਰੀਲੇ ਪਾਣੀ ਹੋ ਗਏ। ਅਸੀਂ ਇੱਥੇ ਬੱਚਿਆਂ ਨੂੰ ਵਾਟਰ ਬਾਕਸ ਦਾ ਪਾਣੀ ਵੀ ਨਹੀਂ ਪਿਆ ਸਕਦੇ ਸੀ, ਇਸ ਲਈ ਅਸੀਂ ਬਿਸਲੇਰੀ ਦਾ ਪਾਣੀ ਲਿਆ ਕੇ ਪਿਆ ਰਹੇ ਸੀ ਤੇ ਟੀਮ ਵੱਲੋਂ ਆਰਓ ਦਿੱਤਾ ਗਿਆ ਸੀ। ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਗਰੀਬ ਬੱਚੇ ਆ, ਉਹਨਾਂ ਨੂੰ ਯੂਨੀਫਾਰਮ ਦਿੱਤੀ ਗਈ ਇਸ।